ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਤਿੰਨ ਝੋਟੀਆਂ ਵਿਖਾਵਾਂਗੇ। ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੇ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ।
ਹਾਂਜੀ ਹਾਂਜੀ।
ਲੈ ਆਂਦੀਆਂ ਅੱਜ ਫੇਰ ਨੀਲੀਆਂ ਬੂਰੀਆਂ?
ਹਾਂਜੀ ਹਾਂਜੀ, ਲੈ ਆਂਦੀਆਂ ਵੀਰ ਜੀ। ਮਾਲ ਬੜਾ ਘੱਟ ਲੱਭਣ ਦੇ, ਇਸੇ ਕਰਕੇ ਆਪਣੀ ਵੀਡੀਓ ਦੇ ਨਾਗੇ ਪਏ ਦੋ ਤਿੰਨ।
ਅੱਛਾ ਜੀ।
ਤੇ ਮਾਲ ਬਹੁਤ ਘੱਟ ਸੀ ਬਾਹਰ।
ਠੀਕ ਜੀ।
ਤੇ ਆਹ ਵੀ ਵੀਰ ਭਰਾ ਹੁਣ ਘਰੇ ਮਿਲਦਾ ਪਿਆ ਫੇਰ। ਚਲੋ ਦੋ ਤਿੰਨ ਦਿਨ ਤਾਂ ਬੜੀ ਬ੍ਰੇਕ ਲੱਗੀ ਰਹੀ, ਹੁਣ ਤਾਂ ਮੇਰੇ ਖਿਆਲ ਨਾਲ ਜੰਗ ਦਾ ਕਰਕੇ ਦਈ ਜਾਂਦੇ ਲੋਕੀ, ਵੇਚੀ ਜਾਂਦੇ।
ਹਾਂ, ਕਾਫੀ ਪਸ਼ੂ ਵੇਚਣ ਦੇ ਉਧਰ ਬਾਰਡਰ ਏਰੀਏ ਚੋਂ।
ਹਾਂਜੀ ਹਾਂਜੀ। ਨਹੀਂ, ਬਾਰਡਰ ਤੇ ਚਲੋ ਅਸੀਂ ਵੀਰ ਜੀ ਬਾਰਡਰ ਦੇ ਤੇ ਅਸੀਂ ਵੀ ਹਿਸਾਬ ਨਾਲ ਬਾਰਡਰ ਦੇ ਨੇੜੇ ਹੀ ਆ ਸਾਰਾ।
ਇਧਰੋਂ ਅਟਾਰੀ ਸਾਈਡ ਤੋਂ, ਭਿੰਡੀਆਂ ਸਾਈਡ ਤੋਂ।
ਇੱਥੋਂ ਭਿੰਡੀਆਂ ਲਾ ਲਓ ਤੁਸੀਂ, 10 ਕਿਲੋਮੀਟਰ ਭਿੰਡੀਆਂ ਤੇ ਅਗਾੜੀ ਬਾਰਡਰ ਸ਼ੁਰੂ ਹੋ ਜਾਂਦਾ, 10-15 ਕਿਲੋਮੀਟਰ ਤੇ ਸਾਨੂੰ ਬਾਰਡਰ ਸ਼ੁਰੂ ਹੋ ਜਾਂਦਾ ਇੱਥੋਂ। ਐ ਤੇ ਅਸੀਂ ਵੀ ਬਾਰਡਰ ਤੇ ਹੀ ਆ।
ਠੀਕ ਠੀਕ ਜੀ।
ਤੇ ਇੱਧਰ ਚਲੋ ਅਟਾਰੀ ਟੂਰੀ ਵੱਲ ਤੇ ਬਿਲਕੁਲ ਵਾਹਗਾ ਬਾਰਡਰ ਤੁਹਾਨੂੰ ਪਤਾ ਨੇੜੇ ਪੈ ਜਾਂਦਾ। ਤੇ ਆਹ ਮਹੀਂ ਵੀ ਉੱਥੋਂ ਹੀ ਆਈ ਜੇ, ਬਾਰਡਰ ਦੇ ਕੰਢੇ ਤੋਂ ਹੀ ਆਈ ਆ ਹਿਸਾਬ ਨਾਲ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਆਪਣਾ ਨਾਂ ਤੇ ਦੱਸ ਦਿਓ ਐਡਰੈਸ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਜੀ।
ਹਾਂਜੀ।
ਤੇ ਇਹਦੇ ਤੋਂ ਕਰ ਲਈਏ ਸ਼ੁਰੂ?
ਹਾਂਜੀ ਵੀਰ ਜੀ, ਇੱਥੇ ਕਰ ਲਈਏ ਜੀ।
ਦੱਸਿਓ ਕੀ ਡਿਟੇਲ ਜੀ ਇਹਦੀ।
ਇਹ ਵੀਰ ਜੀ ਬੂਰੀ ਨੀਲੀ ਜੇ ਤੇ ਪਿਓਰ ਚ ਆਉਂਦੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਅੱਛਾ ਜੀ।
ਤੇ ਇਸ ਟਾਈਮ ਤੇ ਇਹਨੂੰ ਸਾਰੀ 10 ਕੁ ਦਿਨਾਂ ਦੀ ਸੂਈ ਥੱਲੇ ਮੰਨ ਲਓ ਵੀ 8 ਹੋ ਜੇ 9 ਕਿਲੋ ਹੋ ਜੇ ਦੁੱਧ ਰੈਡੀ ਆ।
ਠੀਕ ਜੀ। ਠੀਕ ਜੀ।
ਹਾਂਜੀ। ਤੇ ਸੂਆ ਦੂਜਾ ਸੂਆ ਲਾ ਲੇ ਕੋਈ, ਤੀਜਾ ਲਾ ਲੇ, ਆਪਾਂ ਬਾਕੀ ਖੋਲ ਕੇ ਵਿਖਾ ਦਿੰਦੇ ਆ ਵੀਰ ਭਰਾਵਾਂ ਨੂੰ।
ਤੇ ਦਿਖਾਈਏ, ਖੋਲ ਕੇ ਦਿਖਾਈਏ ਜੇ। ਠੀਕ ਜੀ। 8 ਤੋਂ 9 ਲੀਟਰ ਦੁੱਧ ਆ ਤੇ 10 ਦੇਣਾ ਸੂਈ ਵੀਰ ਜੀ?
ਹਾਂਜੀ ਹਾਂਜੀ, 10 ਕੁ ਦਿਨਾਂ ਦੀ ਸੂਈ ਆ।
10 ਦੇਣਾ ਸੂਈ ਤੇ ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਦੂਜਾ ਜਾਂ ਤੀਜਾ ਲਾ ਲੇ ਕੋਈ ਵੀਰ ਭਰਾ, ਚਲੋ ਕੱਦ ਵਜਨ ਦੀ ਬੜੀ ਵੱਡੀ ਆ ਮੱਝ।
ਠੀਕ ਜੀ। ਠੀਕ ਜੀ। ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਜੀ। ਫੇਸ ਕੁਆਲਿਟੀ ਵੀ ਚੰਗੀ ਆ, ਸਿੰਗ ਵੀ ਬਹੁਤ ਸੋਹਣਾ ਲੱਗਾ। ਬਾਕੀ ਬੂਰੀ ਨੀਲੀ ਆ ਗਈ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। 8 ਤੋਂ 9 ਲੀਟਰ ਜਿਹੜਾ ਦੁੱਧ ਤਿਆਰ ਆ। ਤੇ ਮਗਰ ਕਾਫ ਕੀ ਜੇ?
ਇਹਦੇ ਮੇਲ ਕਾਫ ਜੇ ਵੀਰ ਜੀ।
ਮੇਲ ਕਾਫ ਜੇ ਮਗਰ।
ਹਾਂਜੀ, ਉਹ ਵੀ ਮੇਲ ਹੀ ਆ।
ਦੂਜਾ ਸੂਆ ਲਾ ਲੇ ਕੋਈ, ਤੀਜਾ ਸੂਆ ਲਾ ਲੇ। ਪਿੱਠ ਪੁੜੇ ਦੀ ਚੰਗੀ ਆ, ਕੱਦ ਵਜਨ ਦੀ ਵੀ ਚੰਗੀ ਏ। ਬਾਕੀ ਨੀਲੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਤੇ ਬੱਚਾ ਤੁਹਾਨੂੰ ਲਾਗੇ ਤੋਂ ਦਿਖਾ ਦਿੰਦੇ ਆਪਾਂ।
ਨਾ ਜੀ ਵੀਰ ਜੀ, 10 ਕੁ ਦਿਨਾਂ ਦਾ ਬੱਚਾ ਜੇ ਸਾਰਾ।
ਠੀਕ ਜੀ। ਲਓ ਜੀ ਵੀਰ ਜੀ, ਆ ਬੂਰਾ ਹੀ ਬੱਚਾ ਜੇ ਮਗਰ।
ਹਾਂਜੀ, ਬੋਰੀ ਨਹੀਂ ਨੀਲੀ ਦਾ ਵੀ ਚੰਗਾ ਜੀ।
ਲਗਭਗ ਇਹ ਵੀ ਨੀਲੀ ਰਾਵੀ ਜੀ ਆਉਂਦਾ ਜੇ। ਬਹੁਤ ਸੋਹਣਾ ਬੱਚਾ ਹੈ ਵੀ, ਪੂਰਾ ਐਕਟਿਵ ਆ। ਕਰਦੇ ਵੀਰ ਨਾਲ ਇਹਦੇ ਰੇਟ ਦੀ ਗੱਲ। ਦੱਸਿਓ ਵੀਰ ਜੀ, ਕੀ ਰੇਟ ਰੱਖਣਾ ਇਹਦਾ?
ਰੇਟ ਵੀਰ ਜੀ ਇਹਦਾ ਜਾਇਜ਼ ਹੀ ਜੇ ਬਿਲਕੁਲ।
ਅੱਛਾ ਜੀ।
ਤੇ ਤੁਹਾਨੂੰ ਪਤਾ ਤੇਜ਼ ਦੇ ਹਿਸਾਬ ਨਾਲ ਤੇਜ਼ ਤੇ ਮੰਦੇ ਦੇ ਹਿਸਾਬ ਨਾਲ ਮੰਦੇ। ਹੁਣ ਆਪਾਂ ਨੂੰ ਚਲੋ ਮਾਹੌਲ ਮੂਲ ਖਰਾਬ ਕਰਕੇ ਚਲੋ ਭਾਅ ਨਾਲ ਮਿਲੀ ਆ ਤੇ ਭਾਅ ਨਾਲ ਦੇ ਦੇਣੀ ਆਪਾਂ ਵੀ।
ਹਾਂਜੀ। ਠੀਕ ਜੀ।
ਤੇ ਉਹ ਤਰ੍ਹਾਂ ਤੁਹਾਨੂੰ ਪਤਾ ਵੀ ਇਹੋ ਜਿਹੀ ਝੋਟੀ ਆਪਾਂ ਇੱਕ ਪੰਜ ਦੀ, ਇੱਕ ਦਸ ਦੀ ਵੇਚਦੇ ਰਹੇ ਆ।
ਹਾਂਜੀ, ਚੰਗੀ ਜੇ।
ਹਾਂਜੀ। ਇਸ ਟਾਈਮ ਤੇ ਵੀਰ ਜੀ ਮੁੱਲ ਜੋ ਮਰਜ਼ੀ ਭਾਵੇਂ 90 ਕਰਾ ਲਓ, 95 ਕਰਾ ਲਓ, ਹਾਂ ਨਾ 80,000 ਦੀ ਦੇਣੀ, 200 ਰੁਪਏ ਛੋਟ ਕਰ ਦਾਂਗੇ।
ਹਾਂ। ਲਓ ਜੀ ਵੀਰ ਜੀ, ਇਹ ਕੁਝ ਤੇ ਕੀ ਕਹਿੰਦੇ ਹੁੰਦੇ ਆ, ਸਸਤਾ ਮਾਲ ਮਿਲਣ ਦੇ ਕਾਰਨ ਸਸਤੀ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਨਹੀਂ, ਤੁਹਾਨੂੰ ਦੱਸਣ ਦਿਆਂ ਵੀ ਚਲੋ ਭਾਅ ਹੀ ਇਦਾਂ ਦੇ।
ਤੇ ਕੁਝ ਵੀਰ ਸ਼ੇਰੇ ਦੇ ਭਾਅ ਵੀ ਇਦਾਂ ਦੇ ਹੁੰਦੇ ਆ।
ਚਲੋ ਵੀਰ ਜੀ, ਆਪਾਂ ਨੂੰ ਬਾਰਡਰ ਏਰੀਏ ਤੋਂ ਮਿਲੀ ਹੈ, ਭਾਅ ਨਾਲ ਮਿਲ ਗਈ ਥੋੜੀ ਜੀ।
ਠੀਕ ਜੀ। ਠੀਕ ਜੀ।
ਤੇ ਚਲੋ ਆਪਾਂ ਨੂੰ ਭਾਅ ਨਾਲ ਦੇ ਦੇਣੀ 200 ਰੁਪਏ ਛੋਟ।
ਲਓ ਜੀ, 80,000 ਚੋਂ 200 ਰੁਪਈਆ ਛੋਟ, 9 ਲੀਟਰ ਦੁੱਧ ਤੇ 10 ਦਿਨਾਂ ਦੀ ਸੂਈ।
ਹਾਂਜੀ।
ਆਓ ਜੀ ਦੂਜੇ ਨੰਬਰ ਤੇ।
ਇਹ ਵੀ ਜੀ ਦੂਜਾ ਲਾ ਲੇ ਕੋਈ ਸੂਆ, ਤੀਜਾ ਲਾ ਲੇ ਵੀਰ ਭਰਾ ਇਹ ਵੀ। ਇਹਨੂੰ ਵੀ ਸੂਈ ਨੂੰ ਸਾਹਮਣੇ ਫੀਮੇਲ ਕਾਫ ਆ ਤੇ ਕੋਈ 10 15 ਦਿਨਾਂ ਦੀ ਲਾਲੇ ਹੱਦ।
ਠੀਕ ਜੀ। ਠੀਕ ਜੀ। ਠੀਕ ਜੀ।
ਹਾਂਜੀ, ਬਿਲਕੁਲ ਤਾਜੀ ਸੂਈ ਆ। ਇਹਦੇ ਕੋਲ ਵੀ ਦੁੱਧ ਇੰਨਾ ਕਿ ਮੰਨ ਲਓ ਵੀ 8-9 ਕਿਲੋ ਦੁੱਧ ਇਸ ਟਾਈਮ ਤੇ ਰੈਡੀ ਆ।
ਲਓ ਜੀ ਵੀਰ ਜੀ। ਅੱਛਾ ਜੀ,
ਹਾਂਜੀ
ਦੁੱਧ ਅਜੇ ਚੜੀਆਂ ਨਹੀਂ ਮੱਝਾਂ।
ਹਾਂਜੀ, ਦੁੱਧ ਹੈ ਜੀ, ਦੁੱਧ ਵੀ ਜੀ ਖਾ ਪੀ ਕੇ ਚੜਨਗੀਆਂ।
ਠੀਕ ਹੈ।
ਚਲੋ ਤੁਹਾਨੂੰ ਪਤਾ ਹੀ ਇੱਧਰ ਹਜੇ ਇੱਕ ਤੇ ਪੱਠੇ ਪੁੱਠੇ ਤੁਹਾਨੂੰ ਪਤਾ ਮੁੱਕ ਗਏ ਆ ਤੇ ਇੱਕ ਮਾਹੌਲ ਦੇ ਕਰਕੇ ਰੁੱਝੇ ਰੱਜੇ ਆ ਲੋਕ ਆ।
ਹਾਂਜੀ। ਤੇ ਸੂਆ ਕਿੰਨਵਾਂ ਜੇ ਇਹਦਾ?
ਸੂਆ ਦੂਜਾ ਜਾਂ ਤੀਜਾ ਹੋਊਗਾ ਜੀ, ਬਾਕੀ ਇਹਨੂੰ ਖੋਲ ਕੇ ਵਿਖਾ ਦਿੰਦੇ।
ਚਲੋ ਤੀਜਾ ਲਾ ਲੈਂਦੇ ਆਪਾਂ। ਖੋਲੋ ਵੀਰ ਜੀ, ਖੋਲ ਕੇ ਤੁਹਾਨੂੰ ਦਿਖਾ ਦਿੰਦੇ ਆ। ਸੂਆ ਤੀਜਾ, 8 ਤੋਂ 9 ਲੀਟਰ ਦੁੱਧ ਇਹਦੇ ਥੱਲੇ ਵੀ ਤਿਆਰ ਜੇ, ਮਗਰ ਫੀਮੇਲ ਕਾਫ ਆ।
ਹਾਂਜੀ,
ਇਹਦਾ ਸੂਆ ਕਿੰਨੇ ਕੁ ਦਿਨਾਂ ਦਾ?
ਇਹਦਾ ਵੀ ਜੀ 10 ਤੋਂ 12 ਦਿਨਾਂ ਦਾ ਲਾ ਲਓ ਕੋਈ ਹੱਦ, 15 ਦਿਨਾਂ ਹੱਦ, ਐਂਡ 15 ਦਾ ਲਾ ਕੇ ਚੱਲੇ ਕੋਈ ਵੀਰ ਭਰਾ।
10 ਤੋਂ 12 ਕੁ ਦਿਨਾਂ ਦਾ ਇਹਦਾ ਸੂਆ ਜੇ। ਤੇ ਬਾਕੀ ਥਣ ਥੁਣ ਚੰਗੇ ਆ, ਆਰਡਰ ਕੁਆਲਿਟੀ ਬਹੁਤ ਚੰਗੀ ਆ। ਕੱਦ ਇਹਦਾ ਨਾ ਹੀ ਜ਼ਿਆਦਾ ਵੱਡਾ ਤੇ ਨਾ ਹੀ ਜ਼ਿਆਦਾ ਨਿੱਕਾ, ਦਰਮਿਆਨਾ ਜਿਹਾ।
ਹਾਂਜੀ ਹਾਂਜੀ ਵੀਰ ਜੀ,
ਠੀਕ ਜੀ। ਬਾਕੀ ਲੱਤਾਂ ਤੋਂ ਲੋਹੀ ਆ, ਥਣ ਭਾਂਡਾ ਬਹੁਤ ਸੋਹਣਾ, ਥਣ ਥੁਣ ਚਵਾਈ ਵਾਲਾ ਚੰਗਾ ਲੱਗਾ। ਚਵਾਈ ਚਵਾਈ ਕਿੱਦਾਂ ਵੀਰ ਜੀ?
ਚਵਾਈ ਚੋਈ ਦੀ ਵੀਰ ਜੀ ਇੱਕ ਨੰਬਰ ਆ, ਘੁਮਾ ਦਿਓ, ਘੁਮਾ ਕੇ ਤੁਹਾਨੂੰ ਭਾਂਡਾ ਵਿਖਾ ਦਿਓ ਇੱਕ ਨੰਬਰ।
ਠੀਕ ਹੈ, ਲੈ ਜਾਓ ਵੀਰ ਜੀ। ਠੀਕ ਹੈ। ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਆਰਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਚੰਗਾ ਜੀ, ਬਹੁਤ ਸੋਹਣੀ ਬਣੀ ਆ।
ਥਣ ਥਣ ਬਹੁਤ।
8 ਤੋਂ 9 ਲੀਟਰ ਦੁੱਧ ਤਿਆਰ ਆ ਤੇ ਮਗਰੇ ਤੇ ਫੀਮੇਲ ਕਾਫ ਜੇ, ਇਹ ਵੀ 10 ਦਿਨਾਂ ਦਾ ਸੂਗਾ।
ਹਾਂ ਹਾਂਜੀ,
ਠੀਕ ਜੇ। ਤੇ ਕਰਦੇ ਆ ਵੀਰ ਨਾਲ ਇਹਦੇ ਰੇਟ ਦੀ ਗੱਲ। ਕੀ ਮੁੱਲ ਰੱਖਣਾ ਵੀਰ ਇਹਦਾ?
ਕੱਢੀ ਦੇ ਆਉਂਦੀ ਪਿੱਛੇ ਹੀ ਹੋ
ਡੱਕ ਲਓ, ਡੱਕ ਲਓ, ਕੋਈ ਨੀ। ਪਿਆਰ ਹੁੰਦਾ ਪਸ਼ੂ ਦਾ ਕੇ ਜਵਾਕ ਨਾਲ ਤੇ ਇੰਨਾ ਕਰਦਾ ਹੀ ਹੈ। ਹਾਂਜੀ ਵੀਰ ਜੀ, ਕੀ ਰੇਟ ਜੇ ਇਹਦਾ?
ਵੀਰ ਜੀ। ਇਹ ਵੀ ਆਪਾਂ ਨੂੰ ਚਲੋ ਭਾਣਾ ਮਿਲੀ, ਆਪਾਂ ਭਾਣਾ ਦੇ ਦੇਣੀ ਆ। ਇੱਕ ਵੀਰ ਜੀ ਇਹ ਲੱਕਾਪਨ ਰੱਖਦੀ ਆ, ਮੰਨ ਲਾ ਕੋਈ ਵੀਰ ਭਰਾ ਮੁੜ ਕੇ ਆਖੇ ਨਾ ਥੋੜਾ ਜਿਹਾ ਤਰ੍ਹਾਂ ਮੰਨ ਲਓ ਆਮ ਮਈਆਂ ਦਾ।
ਲਓ ਜੀ ਵੀਰ ਜੀ, ਇਹ ਲੱਕਾਪਣ ਰੱਖਦੀ ਲੱਕ ਦੇ ਵਿੱਚੋਂ ਥੋੜੀ ਜਿਹੀ, ਜਿਹਨੂੰ ਕਹਿ ਦਿੰਦੇ ਵੀ ਇੱਕ ਘੋੜੀ ਵਾਂਗੂ ਲੱਕੀ।
ਹਾਂਜੀ ਹਾਂਜੀ, ਲੱਕਾਪਨ ਰੱਖਦੀ ਹੈ ਥੋੜਾ ਜਿਹਾ।
ਹਾਂ, ਕਾਠੀ ਵਾਲੀ ਵੀ ਕਹਿ ਦਿੰਦੇ ਕਈ।
ਹਾਂਜੀ, ਕਾਠੀ ਵਾਲੀ ਮਈ।
ਠੀਕ ਜੀ।
ਇਹ ਮੰਨ ਲਓ ਵੀ ਕੋਈ ਚੱਕਰ ਨਹੀਂ ਹੁੰਦਾ ਵੈਸੇ ਹੀ, ਮੰਨ ਲਓ ਵੀ ਕਈਆਂ ਦੀ ਸ਼ੇਪ ਹੀ ਇਦਾਂ ਦੀ ਹੁੰਦੀ ਲੱਕ ਦੀ।
ਹਾਂਜੀ ਹਾਂਜੀ।
ਵੀਰ ਜੀ ਮੰਗਣ ਨੂੰ ਇਹਦਾ ਵੀ ਮੰਨ ਲਓ ਵੀ ਆਪਾਂ ਇਹ ਵੀ 90 95 ਦੀ ਹੱਕ ਰਖਾਉਂਦੀ ਸੀ ਮਹੀਂ ਵਿਕਣ ਦਾ, ਬਿਲਕੁਲ ਤਾਜੀ ਸੂਈ ਤੁਹਾਨੂੰ ਪਤਾ ਹੀ ਹੈ।
ਅੱਛਾ ਜੀ। ਹਾਂਜੀ ਹਾਂਜੀ।
ਹੁਣ ਇਸ ਟਾਈਮ ਤੇ ਆਪਾਂ 70,000 ਜੋ 200 ਰੁਪਏ ਛੋਟ ਕਰ ਦਾਂਗੇ, ਹਾਂ ਨਾ ਹੀ।
ਵੇਖਿਓ ਕਿਤੇ ਭੁਲੇਖਾ ਭਲੂਖਾ ਨਹੀਂ ਲੱਗ ਗਿਆ।
ਨਹੀਂ ਨਹੀਂ ਵੀਰ ਜੀ, ਭਾਣਾ ਮਿਲ ਗਿਆ, ਆਪਾਂ ਭਾਣਾ ਜਾਣ ਦੇਣੀ ਆ।
ਠੀਕ ਹੈ। ਲਓ ਜੀ ਵੀਰ ਜੀ, ਆਫਰਾਂ ਜੇ 70,000 ਦੀ ਤਾਜੀ ਸੂਈ, 9 ਲੀਟਰ ਦੁੱਧ, ਤੀਜਾ ਸੂਆ ਲਾ ਲੇ ਕੋਈ ਦੂਜਾ ਲਾ ਲੇ, ਤੇ ਮਗਰ ਫੀਮੇਲ ਕਾਫ।
ਹਾਂਜੀ ਹਾਂਜੀ ਹਾਂਜੀ,
ਆ ਜਾਓ ਤੀਜੇ ਨੰਬਰ ਤੇ।
ਇਹ ਵੀਰ ਜੀ ਦੂਜਾ ਸੂਆ ਝੋਟੀ ਆ ਤੇ ਪਿਓਰ ਜੈਡ ਬਲੈਕ ਆ।
ਅੱਛਾ ਜੀ। ਠੀਕ ਜੀ।
ਤੇ ਇਹ ਮੰਨ ਲਓ ਵੀ ਸੂਈ ਨੂੰ ਕੋਈ 2.5 ਤੋਂ 3 ਕੁ ਮਹੀਨੇ ਹੋ ਗਏ ਨੇ ਤੇ ਇੱਕ ਮਹੀਨਾ ਜੇ ਇਹਨੂੰ ਕੋਈ 6 ਤੋਂ 7 ਕੁ ਦਿਨ ਮੰਨ ਲਓ ਗਾਂ ਗੱਭਣ ਹੋਈ ਨੂੰ ਵੀ ਹੋ ਗਏ।
ਠੀਕ ਜੀ। ਠੀਕ, ਇੱਕ ਮਹੀਨਾ ਲਾ ਕੇ ਚੱਲੋ ਤੁਸੀਂ।
ਹਾਂਜੀ, ਇੱਕ ਮਹੀਨਾ ਨਹੀਂ, ਇੱਕ ਮਹੀਨੇ ਤੋਂ ਟੱਪ ਕੇ ਲਿਖਤੀ ਰੂਪ ਚ ਦੇਣਾ।
ਠੀਕ, ਟੱਪ ਗਏ।
ਤੇ ਬਾਕੀ ਆਪਾਂ ਖੋਲ ਕੇ ਵਿਖਾਉਂਦੇ, ਇਹਦੇ ਕੋਲ 9 ਲੀਟਰ ਦੁੱਧ ਇਸ ਟਾਈਮ ਤੇ ਰੈਡੀ ਜੇ।
ਅੱਛਾ ਜੀ। 9 ਲੀਟਰ ਦੁੱਧ ਆ ਤੇ 1 ਮਹੀਨਾ 7 ਦਿਨ ਬਣੀ ਨੂੰ ਟਾਈਮ ਹੋ ਗਿਆ।
ਹਾਂਜੀ, ਮਗਰ ਫੀਮੇਲ ਕਾਫ ਜੇ, ਬਹੁਤ ਜ਼ਿਆਦਾ ਤਗੜੀ ਆ।
ਕੱਦ ਵਜਨ ਦੀ ਚੰਗੀ ਤਕੜੀ ਮੈਂ ਆ। ਠੀਕ ਜੇ। ਦੂਜਾ ਸੂਆ ਤੇ ਮਗਰ ਕਾਫ ਵੀ ਹੈਗਾ।
ਦੂਜਾ ਸੂਆ। ਹਾਂਜੀ ਹਾਂਜੀ, ਫੀਮੇਲ ਕਾਫ ਹੈ।
ਲਓ ਜੀ, ਇਹ ਤਾਂ ਰੱਬ ਨੇ ਦਿੱਤੀਆਂ ਗਾਜਰਾਂ ਦੇ ਵਿੱਚੇ ਰੰਬਾ ਰੱਖ, ਨਾਲ ਫੀਮੇਲ ਕਾਫ ਜੇ ਪਲਿਆ ਪਲਾਇਆ ਤੇ ਗਾੜੀ 1 ਮਹੀਨਾ ਦੇ।
ਕੱਦ ਵਜਨ ਦੀ ਬਹੁਤ ਵੱਡੀ ਹੈ ਇਹ ਵੀਰ ਜੀ। ਅਜੇ ਮੈਂ ਅੱਜ ਦੁਪਹਿਰੇ ਲਈ ਸੀ ਤੇ ਮੈਂ ਚੋ ਕੇ ਲਿਆਂਦੀ ਜੀ ਉੱਥੋਂ, 2-2.5 ਕਿਲੋ ਘੱਟ ਤੋਂ ਘੱਟ ਵੀ ਚੋਈ ਜੇ ਮੈਂ।
ਠੀਕ ਜੀ।
ਅਜੇ ਵੇਖੋ ਪੰਡਾਂ ਪਾਈਆਂ ਥੱਲਿਓਂ ਕਰਮ ਵਾਲੀ ਨੇ।
ਫੇਰ ਵੀ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਤੇ
ਆ ਕੱਦ ਵਜਨ ਦੀ।
ਥਣਾ ਦਾ ਸਾਈਜ਼ ਬਹੁਤਾ ਹੀ ਸੋਹਣਾ ਲੱਗਾ ਕਰਮ ਵਾਲੀ ਨੂੰ। ਹਾਂਜੀ, ਲਓ ਜੀ ਵੀਰ ਜੀ, ਕਰ ਸਕਦੇ ਤੁਸੀਂ ਚੈੱਕ।
ਹਾਂਜੀ ਹਾਂਜੀ। ਕੱਦ ਵਜਨ ਵਿਖਾਓ ਤੁਸੀਂ ਕਿੱਦਾਂ ਕੁੜੀ ਬੰਦੇ ਦੇ ਸਿਰ ਜਿੱਡੀ ਉੱਚੀ ਹੈ।
ਬਾਕੀ ਵੱਡੀ ਝੋਟੀ, ਦੂਜਾ ਸੂਆ, 1 ਮਹੀਨਾ ਤੇ 9 ਦਿਨ ਦੀ ਬਣੀ ਹੋ ਗਈ ਆ, 8 ਤੋਂ 9 ਦਿਨ।
ਹਾਂਜੀ
ਤੇ ਮਗਰ ਇਹਦੇ ਫੀਮੇਲ ਕਾ ਭਾਜੀ।
ਹਾਂਜੀ ਹਾਂਜੀ। ਸੱਜਰ ਝੋਟੀ ਵੀਰ ਜੀ 1.5 ਲੱਖ ਰੁਪਏ ਦੀ, ਜਿੱਥੇ ਮਰਜ਼ੀ ਖਿਲਾਰ ਕੇ ਵੇਖ ਲਈ।
ਠੀਕ ਜੀ। 1.5 ਲੱਖ ਰੁਪਈਏ ਦੀ ਵੀਰ ਦੇ ਕਹਿਣ ਮੁਤਾਬਕ ਸੱਜਰ ਆ। ਬਾਕੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਐਂ ਲੱਗਦਾ ਵੀ ਅਜੇ ਕੋਈ 10 ਦਿਨਾਂ ਦੀ ਸੂਈ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਆ ਜਵਾਕ ਜੀ ਮਗਰ।
ਹਾਂਜੀ ਹਾਂਜੀ
ਠੀਕ ਹੈ। ਲਓ ਜੀ ਵੀਰ ਜੀ, ਕਰ ਸਕਦੇ ਚੈੱਕ। ਫੀਮੇਲ ਕਾਫ ਆ ਪਿੱਛੇ ਤੇ 9 ਤੋਂ 10 ਲੀਟਰ ਦੁੱਧ ਤਿਆਰ ਆ ਤੇ ਮਹੀਨੇ ਤੋਂ ਪਲੱਸ ਬਣੀ ਨੂੰ ਟਾਈਮ ਹੋ ਗਿਆ ਜੀ।
ਹਾਂਜੀ।
ਦੂਜਾ ਸੂਆ ਤੇ ਰੇਟ ਬਾਰੇ ਕਰਦੇ ਆ ਵੀਰ ਨਾਲ ਗੱਲ। ਦੱਸੋ ਵੀਰ ਜੀ।
ਰੇਟ ਵੀਰ ਜੀ ਤੁਹਾਨੂੰ ਮੈਂ ਦੱਸਿਆ, ਸੱਜਰ ਝੋਟੀ ਦੇ ਮੰਨ ਲਓ ਵੀ 1.5 ਲੱਖ ਰੁਪਏ ਦੀ ਆ।
ਹਾਂਜੀ
ਤੇ ਚਲੋ ਆਪਾਂ ਨੂੰ ਉੱਚੇ ਬੱਚੇ ਕਰਕੇ ਭਾਅ ਮਿਲ ਗਈ ਆ ਤੇ ਇੱਕ ਨਾਲੇ ਮਾਹੌਲ ਦੇ ਕਰਕੇ ਚਲੋ ਭਾਅ ਮਿਲ ਗਈ, ਭਾਅ ਦੇ ਦੇਣੀ।
ਹਾਂਜੀ।
ਇਸ ਟਾਈਮ ਤੇ ਵੀਰ ਜੀ ਮੰਗਣ ਨੂੰ ਜੋ ਮਰਜ਼ੀ ਮੰਗੀਏ, 90 ਮੰਗ ਲਈਏ ਤਾਂ ਵੀ ਮਿਲ ਸਕਦਾ। ਲਾਸਟ ਹਾਂ ਨਾ 72,000 ਦੀ ਝੋਟੀ ਦੇਣੀ, 200 ਰੁਪਈਆ ਛੋਟ ਕਰਨੀ ਜੇ।
72,000 ਦੀ।
72,000 ਰੁਪਈਏ ਦੀ।
ਠੀਕ ਹੈ। ਲਓ ਵੀਰ ਜੀ, ਇਹ ਤੇ ਫਿਰ ਆਫਰ ਹੀ ਹੋ ਗਈ ਗੇ।
ਹਾਂਜੀ ਹਾਂਜੀ।
ਲਓ ਵੀਰ ਜੀ, 72,000 ਚ 200 ਰੁਪਈਆ ਛੋਟ, 10 ਲੀਟਰ ਦੁੱਧ, 1 ਮਹੀਨਾ 7 ਦਿਨ ਬਣੀ ਨੂੰ ਹੋ ਗਏ ਆ ਤੇ ਮਗਰ ਫੀਮੇਲ ਕਾਫ।
ਇੱਧਰ ਆਪਣੀ ਘਰ ਵਾਲੀ ਕਰਮ ਵਾਲੀ ਵੀ ਰੰਗ ਲਾਈ ਆਉਂਦੀ ਆ।
ਠੀਕ ਹੈ। ਆਹ ਵੀਰ ਜੀ, ਇਹ ਤੇ ਬਾ ਕਮਾਲ ਹੀ ਆਰਡਰ ਆ ਤੇ।
ਇਹ ਵੀ ਆਪਾਂ ਇਹਦੇ ਵੀਰ ਜੀ ਆਪਾਂ ਫੁਲਕਾਰੀਆਂ ਫੁਲਕਾਰੀਆਂ ਪਾ ਕੇ ਫਿਰ ਕਿਸੇ ਨੂੰ ਤੋਰ ਕੇ ਦਵਾਂਗੇ ਕਿ
ਲਓ ਜੀ ਵੇਖੋ, ਸੁੱਖ ਰੱਖੇ ਮੱਝ 20 ਤੋਂ 22 ਲੀਟਰ ਦੁੱਧ ਭਰੂਗੀ ਕਰਮ ਵਾਲੇ।
20-22 ਲੀਟਰ ਦੁੱਧ ਚੋ ਕੇ। ਇਹਨੇ ਚੋ ਚੋ ਕੇ ਦੇਣਾ ਵੀਰ ਜੀ, ਗੱਲਾਂ ਬਾਤਾਂ ਵਾਲਾ ਨਹੀਂ, ਚੋ ਕੇ ਦਵਾਂਗੇ, ਚੋ ਕੇ ਦਵਾਂਗੇ ਤੇ ਕਰਮ ਵਾਲੀ ਥੱਲੇ।
ਨਹੀਂ ਦਿਖਣ ਦਿਆ ਭਾਜੀ, ਦਿਖਣ ਦਿਆ ਜੀ। ਜਿਹੜਾ ਪਸ਼ੂ ਚੰਗਾ ਉਹਨੂੰ ਚੰਗਾ ਹੀ ਕਿਹਾ ਜਾਣਾ।
ਹਾਂਜੀ, ਇਧਰੋਂ ਥਣ ਵਿਖਾਓ।
ਲਓ ਜੀ, ਇੱਧਰ ਵੇਖੋ ਗੈਪ ਸਾਈਜ਼, ਇੱਥੋਂ ਕਰਤੂਤਾਂ ਪਤਾ ਲੱਗਦੀਆਂ ਐ ਪਸ਼ੂਆਂ ਦੀਆਂ।
ਇਹ ਵੀਰ ਜੀ ਕਹਿਣ ਵਾਲੀ ਨਹੀਂ, ਆਪਾਂ ਕਿਹਾ ਵੀ ਇਹਦੇ ਥੱਲੇ ਚੋ।
ਇਹਦੇ ਬਾਰੇ ਦੱਸਣਾ ਨਹੀਂ ਕੁਝ ਵੀ।
ਨਹੀਂ ਨਹੀਂ ਵੀਰ ਜੀ, ਇਹ ਸੂਏ ਨੂੰ ਹੁਣ ਸੌਣ ਦੋ ਬਸ, ਸੋ ਕੇ ਬਸ ਵੀਰ ਜੀ, ਬਸ ਆਪੋ ਆਪਣਾ ਵੀਰ ਭਰਾ ਚਲੋ ਜਿੱਥੇ ਜਿੱਥੇ ਵੀ ਹੈਗੇ ਆ, ਮਹਾਰਾਜ ਗੁਰੂ ਰਾਮਦਾਸ ਸੁੱਖੀ ਰੱਖੇ।
ਠੀਕ ਹੈ, ਹੋਰ ਕੋਈ ਬੇਨਤੀ? ਹਾਂਜੀ, ਠੀਕ।
ਤੇ ਚਲੋ ਰੌਲਾ ਰੱਪਾ ਬਥੇਰਾ, ਬਾਕੀ ਚਲੋ ਮਹਾਰਾਜ ਕਰਮ ਵਾਲਾ ਜੋ ਕਰਮ ਵਾਲਾ ਤੁਹਾਨੂੰ।
ਹਾਂਜੀ, ਬਿਲਕੁਲ ਸਹੀ ਗੱਲ ਜੀ।
ਹਾਂਜੀ।
ਲਓ ਜੀ ਵੀਰ ਜੀ, ਪੂਰੀ ਵੀਡੀਓ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।